ਪ੍ਰੈਸ ਤੋਂ ਆ। ਪ੍ਰੈਸ ਤੋਂ ਆ। ਪ੍ਰੈਸ ਤੋਂ ਆ। ਪ੍ਰੈਸ ਤੋਂ ਆ।
ਮੈਂ ਰਾਮਤੀਰਥ ਰੋਡ ਤੇ ਰਹਿੰਦੀ ਹਾਂ।
ਕਿੰਨੀ ਦੇਰ ਤੋਂ ਤੁਹਾਡੀ ਗੱਲ ਸੀ ਮੁੰਡੇ ਨਾਲ?
ਮੇਰੀ ਸੀਗੀ, 3-4 ਸਾਲਾਂ ਤੋਂ ਹੈਗੀ ਸੀ।
ਕੌਣ ਮੁੰਡਾ ਹੈ, ਕਿੱਥੋਂ ਦਾ ਰਹਿਣ ਵਾਲਾ ਉਹ?
ਉਹ ਵੀ ਰਾਮਤੀਰਥ ਰੋਡ ਦਾ ਹੀ ਰਹਿਣ ਵਾਲਾ ਹੈਗਾ ਵਾ।
ਤੇ ਹੁਣ ਕੀ ਗੱਲ ਹੋਈ ਹੈ?
ਹੁਣ ਗੱਲ ਆਹੀ ਹੋਈ ਹੈ ਕਿ ਸਾਡੇ ਨਾਲ ਮਤਲਬ ਕਿ 3-4 ਸਾਲ ਪਹਿਲਾਂ ਸਾਡਾ ਕੁਝ ਵੀ ਨਹੀਂ ਸੀ ਹੈਗਾ। ਪਹਿਲਾਂ ਵੀ ਅਸੀਂ ਕੰਪਲੇਂਟ ਦਰਜ ਕਰਵਾਈ ਸੀ, ਤੰਗ ਕਰਦਾ ਸੀਗਾ। ਉਦੋਂ ਅਸੀਂ ਰਾਜ਼ੀਨਾਮਾ ਕਰ ਲਿੱਤਾ, ਕੁਝ ਨਹੀਂ ਕੀਤਾ। ਲੇਕਿਨ ਹੁਣ ਦੁਬਾਰਾ ਫੇਰ ਉਹਨੇ, ਜਦੋਂ ਮੇਰੇ ਘਰਦਿਆਂ ਨੇ ਰਜ਼ਾਮੰਦੀ ਦੇ ਨਾਲ ਮੇਰਾ ਰਿਸ਼ਤਾ ਕਰਵਾਇਆ, ਠੀਕ ਹੈ ਨਾ, ਕੁਝ ਦਿਨਾਂ ਬਾਅਦ ਹੀ ਉਹਨੇ ਮੇਰੇ ਫਿਓਂਸੇ ਨੂੰ ਜੋ ਫੋਟੋਆਂ ਸੀਗੀਆਂ ਸਾਡੀਆਂ, ਫੋਟੋਆਂ ਪਾ ਦਿੱਤੀਆਂ। ਠੀਕ, ਹੁਣ ਉਹਨਾਂ ਨੇ ਰਿਸ਼ਤਾ ਤੋੜ ਦਿੱਤਾ ਹੋਇਆ। ਹੁਣ ਮੈਨੂੰ ਉਹ ਰਿਸ਼ਤੇ 'ਚ ਖਿਲਾਰ ਕੇ ਮੈਨੂੰ ਟੌਰਚਰ ਕਰਦਾ ਵਾ ਕਿ ਮੇਰੀ ਗੱਲ ਸੁਣ, ਰੁਕ, ਮੇਰੀ ਐਕਟਿਵਾ ਦੇ ਅੱਗੇ ਐਕਟਿਵਾ ਖੜੀ ਕਰ ਲੈਂਦਾ, ਮੇਰੀ ਗੱਲ ਸੁਣ। ਗਵਾਲ ਮੰਡੀ ਚੌਂਕ ਦੇ ਵਿੱਚ ਆ ਗੱਲ ਹੋਈ ਆ। ਪਹਿਲਾਂ ਉਹਨੇ ਮੈਨੂੰ ਚਪੇੜ ਵੀ ਮਾਰੀ ਸੀ, ਉਦੋਂ ਅਸੀਂ ਕੰਪਲੇਨ ਦਰਜ ਕਰਵਾਈ ਸੀ। ਹੁਣ ਫੇਰ ਦੁਬਾਰਾ ਉਹਨੇ ਫਿਓਂਸੇ ਨੂੰ ਮੇਰੇ ਨੂੰ ਪਾਈਆਂ, ਬਟ ਹੁਣ ਰਿਸ਼ਤਾ ਨਹੀਂ ਹੈਗਾ, ਹੁਣ ਟੁੱਟ ਗਿਆ ਹੋਇਆ ਵਾ।
ਕੀ ਤੇਰੇ ਆਪਣੇ ਵੱਲੋਂ ਤੂੰ ਕੀ ਕਰਨ ਲੱਗੀ ਸੀ? ਕੀ ਖਾਣ ਲੱਗੀ ਸੀ ਕੁਛ ਜਾਂ ਕੀ ਕਰਨ ਲੱਗੀ ਸੀ?
ਮੈਂ ਇੰਨਾ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਹੋ ਗਈ ਸੀ ਨਾ, ਤੇ ਮੈਂ ਤੇ ਕੱਲ ਇੰਜ ਜਿਵੇਂ ਕੁਝ ਹੋ ਹੀ ਜਾਂਦਾ, ਮੇਰੇ ਧੜਕਣ ਇੰਜ ਵੱਧ ਗਈ ਜਿਵੇਂ ਮੈਨੂੰ ਹੁਣੇ ਹਾਰਟ ਅਟੈਕ ਆ ਚੱਲਾ। ਫਿਰ ਮੈਂ ਦਿਖਾਇਆ ਹਸਪੀਟਲ ਜਾ ਕੇ, ਉਹ ਟੈਸਟ ਵਗੈਰਾ ਕਰਵਾਏ ਨੇ, ਡਿਪਰੈਸ਼ਨ ਥੋੜਾ ਸੀਗਾ ਮੈਨੂੰ।
ਕਿਸ ਦੇ ਤੰਗ ਹੋ ਕੇ?
ਇਹੀ ਮੁੰਡੇ ਤੋਂ ਤੰਗ ਹੋ ਕੇ।
ਕੀ ਨਾਮ ਮੇਰਾ?
ਜਿਹਦਾ ਨਾਮ ਹੈਗਾ ਕਰਨ। ਕਰਨ।
ਕਿੱਥੋਂ ਦਾ ਰਹਿਣ ਵਾਲਾ ਉਹ?
ਗਵਾਲ ਮੰਡੀ ਦਾ ਹੀ, ਰਾਮਤੀਰਥ ਰੋਡ ਦਾ ਹੀ ਰਹਿਣ ਵਾਲਾ।
ਹੁਣ ਕੀ ਮੰਗ ਕਰਦੇ ਤੁਸੀਂ? ਕੀ ਮੰਗ ਕਰਦੇ ਹੋ ਤੁਸੀਂ?
ਮੈਂ ਇਹੀ ਕਹਿੰਦੀ ਕਿ ਹੁਣ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਵੇਂ ਮੇਰੇ ਨਾਲ ਹੋਇਆ ਕਿਸੇ ਹੋਰ ਦੇ ਨਾਲ ਨਾ ਹੋਵੇ, ਤੇ ਗਾਂਹ ਮੇਰੀ ਲਾਈਫ ਵਿੱਚ ਵੀ ਕੁਛ ਐਦਾਂ ਦਾ ਨਾ ਹੋਵੇ ਕਿ ਮੈਨੂੰ ਦੁਬਾਰਾ ਫੇਰ ਆਹ ਚੀਜ਼ਾਂ ਦੇਖਣੀਆਂ ਪੈਣ ਦੁਬਾਰਾ ਤੋਂ। ਹਾਂ।
ਮਾਮਲਾ ਆਇਆ, ਕੀ ਹੈ ਜੀ ਸਰ?
ਅਜੇ ਮੈਂ ਇਹਦੇ ਬਾਰੇ ਕੁਝ ਨਹੀਂ ਦੱਸ ਸਕਦਾ, ਇਹ ਦਰਖਾਸਤ ਆਈ ਹੈ ਮੈਂ।
ਕਿਹੜੀ ਜਗ੍ਹਾ ਤੋਂ ਦਰਖਾਸਤ ਆਈ ਹੈ?
ਅਜੇ ਉਹਨਾਂ ਲੜਕੀ ਵੱਲੋਂ ਆਈ ਆ, ਮੁਸਕਾਨ ਵੱਲੋਂ।
ਅੱਛਾ।
ਤੇ ਕੋਈ ਆਪਣੇ ਕਰਨ ਨਾਂ ਦਾ ਲੜਕਾ ਵਾ ਤੇ ਉਹਦੇ ਖਿਲਾਫ ਦਰਖਾਸਤ ਆ, ਕੋਈ ਵੈਰੀਫਾਈ ਕਰਦੇ ਆ ਜੀ।
ਤੇ ਕੀ ਨਹੀਂ, ਮਸਲਾ ਕੀ ਹੈ? ਕਹਿੰਦੇ ਉਹ ਰਿਸ਼ਤਾ ਕੁੜੀ ਦਾ ਹੋਇਆ ਸੀ ਤੇ ਮੁੰਡੇ ਨੇ ਆਪਣਾ ਰਿਸ਼ਤਾ ਤੁੜਾਤਾ ਫੋਟੋਆਂ ਭੇਜ ਕੇ।
ਵੇਖੋ, ਅਜੇ ਇਹਦੇ ਬਾਰੇ ਕੋਈ ਗੱਲਬਾਤ ਨਹੀਂ, ਅਜੇ ਪੁੱਛਦੇ ਆ ਕੀ ਗੱਲਬਾਤ ਆ।
ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਅਜੇ ਤੇ ਦਰਖਾਸਤ ਆਈ ਹੈ, ਅਜੇ ਵੈਰੀਫਾਈ ਕਰਦੇ ਆ।